ਉਹਦੇ ਬਾਰੇ ਵੇਖੋ, ਮੈਂ ਤੇ ਲਗਭਗ ਸਾਰੀਆਂ ਥਾਵਾਂ ਤੇ ਜਾ ਆਇਆ। ਸਥਿਤੀ ਬੜੀ ਭਿਆਨਕ ਆ, ਕਿਉਂਕਿ ਲੋਕਾਂ ਦਾ ਜਿਹੜਾ ਨੁਕਸਾਨ ਸੀ ਉਹ ਬਹੁਤ ਵੱਡਾ ਹੋਇਆ। ਕੱਲਾ ਮਾਲੀ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਵੀ ਹੋਇਆ। ਔਰ ਜਿਵੇਂ ਜਿਵੇਂ ਅੰਕੜੇ ਆਉਣਗੇ ਤੇ ਇਹ ਸਾਰਾ ਪਤਾ ਲੱਗ ਜੂਗਾ ਵੀ ਇਹ ਕਿੱਡਾ ਵੱਡਾ, ਸ਼ਾਇਦ ਮੈਨੂੰ ਲੱਗਦਾ ਵੀ 1988 ਤੋਂ ਵੀ ਇਹ ਵੱਡਾ ਭਿਆਨਕ ਜਿਹੜਾ ਹੜ੍ਹ ਹੈਗਾ, ਕਿਉਂਕਿ ਲੋਕਾਂ ਨੂੰ ਪਹਿਲਾਂ ਆਗਾਹ ਨਹੀਂ ਕੀਤਾ ਗਿਆ। ਇੱਕਦਮ ਇਹ ਪਾਣੀ ਜਿਹੜਾ ਸੀ ਚੜ੍ਹਿਆ ਵਾ ਤੇ ਨੁਕਸਾਨ ਬਹੁਤ ਹੋ ਗਿਆ। ਇਹਦੇ ਲਈ ਇੱਕ ਤੇ ਆਪਾਂ ਗੁਰੂ ਅੱਗੇ ਸਾਰੇ ਅਰਦਾਸ ਕਰਦੇ ਹਾਂ, ਪਾਤਸ਼ਾਹ ਛੇਤੀ ਤੋਂ ਛੇਤੀ ਇਸ ਆਫਤ ਤੋਂ ਨਿਜਾਤ ਦਿਵਾਵੇ, ਤੇ ਦੂਜਾ ਜਿਹੜੇ ਹਾਕਮ ਆ ਇਹਨਾਂ ਨੂੰ ਵੀ ਆਪਣੇ ਲੋਕਾਂ ਦੀ ਜਾਨ ਮਾਲ ਨੂੰ ਵੇਖਣਾ ਚਾਹੀਦਾ, ਆਗਾਹ ਕਰਨਾ ਚਾਹੀਦਾ ਪਹਿਲਾਂ, ਔਰ ਪ੍ਰਬੰਧ ਪਹਿਲਾਂ ਕਰਨੇ ਚਾਹੀਦੇ ਆ। ਗੁਰਬਾਣੀ ਦਾ ਇੱਕ ਬਚਨ ਹੈਗਾ ਨਾ ਵੀ ਅੱਗੋਂ ਦੇ ਕੇ ਚੇਤੀਏ ਤਾਂ ਕਾਇਤ ਮਿਲੈ ਸਜਾਏ, ਦੇ ਲੰਮੀ ਨਜ਼ਰ ਨਿਹਾਲੀਐ। ਜਾਂ ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਲੋੜੈ ਦਾਖ ਬਿਜੂਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਵੀ ਜੇ ਬੰਦਾ ਕਿੱਕਰਾਂ ਬੀਜ ਕੇ ਕਵੇ ਵੀ ਇਹਨੂੰ ਅੰਬ ਲੱਗ ਜਾਣਗੇ ਤੇ ਉਹ ਕੰਡੇ ਹੀ ਲੱਗਣੇ ਉਹਨੂੰ। ਤੇ ਆਪਾਂ ਜੇ ਕਹੀਏ ਵੀ ਉੱਨ ਕੱਤ ਕੇ ਰੇਸ਼ਮ ਪਾ ਲਾਂਗੇ, ਨਹੀਂ। ਅੱਜ ਜੋ ਸਥਿਤੀ ਆ ਇਹਦੇ ਲਈ ਜਿਹੜੇ ਇੱਥੋਂ ਦੇ ਹਾਕਮ ਆ ਇਹਨਾਂ ਨੂੰ ਪਹਿਲਾਂ ਬੰਨਾਂ ਦੀ ਇਹ ਗੱਲ ਹੀ ਉੱਥੇ ਮਿੱਟੀ ਲਾਉਣੀ, ਦਰਿਆਵਾਂ ਦੇ ਵਿੱਚੋਂ ਪਹਿਲਾਂ ਰੇਤ ਆਮ ਜਿਹੜੀ ਸੀ ਲੋਕ ਵੀ ਚੁੱਕ ਚੱਕ ਲੈਂਦੇ ਸੀ, ਫਿਰ ਜਿਹੜੀਆਂ ਰੋਹੀਆਂ ਉਹਦੀ ਸਫਾਈ ਦੀ ਗੱਲ ਆ, ਹੋਰ ਛੋਟੇ ਛੋਟੇ ਜਿਹੜੀਆਂ ਨਦੀਆਂ ਵਾ ਜਿਹਦੇ ਰਾਹੀਂ ਪਾਣੀ ਚਲ ਜਾਂਦਾ ਸੀ ਨਾਲਿਆਂ ਰਾਹੀਂ, ਉਹਦੇ ਪ੍ਰਬੰਧ ਪਹਿਲਾਂ ਕਰਨੇ ਚਾਹੀਦੇ। ਜੇ ਪਹਿਲਾਂ ਕੀਤੇ ਹੁੰਦੇ ਤੇ ਆਫਤ ਸ਼ਾਇਦ ਇੰਨੀ ਵੱਡੀ ਨਾ ਹੁੰਦੀ। ਬਾਕੀ ਇੰਨਾ ਪਾਣੀ ਇੱਕਦਮ ਆ ਜੇ ਤੇ ਲੋਕਾਂ ਨੂੰ ਡੋਬ ਦੇ ਤੇ ਲੋਕ ਕੀ ਕਰਨ? ਇਹਦੇ ਲਈ ਹਾਕਮ ਆ ਜਿਹੜੇ ਇਹਨਾਂ ਨੂੰ ਸੁਮੱਤ ਲੈਣੀ ਚਾਹੀਦੀ ਆ ਵੀ ਆਪਾਂ ਤਿਆਰੀ ਪਹਿਲਾਂ ਤੋਂ ਕਰੀਏ।
ਲੱਗਦਾ ਕਿ ਸਰਕਾਰਾਂ ਫੇਲ ਹੋਈਆਂ ਨੇ ਜੀ, ਲੱਗਦਾ ਜੀ?
ਸਰਕਾਰਾਂ ਪੂਰੀ ਤਰ੍ਹਾਂ ਫੇਲ ਆ ਜੀ, ਲੱਗਦਾ ਕੀ ਹੈ ਤੇ ਲੋਕ ਕਹਿ ਰਹੇ ਆ। ਮਤਲਬ ਦੇਖੋ, ਆਪ ਲੋਕ ਬੇੜੀਆਂ ਬਣਾ ਰਹੇ ਆ ਤੇ ਬੇੜੀਆਂ ਬਣਾ ਕੇ ਰਾਹਤ ਸਮੱਗਰੀ ਆਪ ਪਹੁੰਚਾ ਰਹੇ, ਸਰਕਾਰ ਤੇ ਬੇੜੀਆਂ ਨਹੀਂ ਦੇ ਸਕੀ, ਹੋਰ ਕੀ ਕਰਨਗੇ?
ਸਿੰਘ ਸਾਹਿਬ ਜੀ, ਕੇਂਦਰ ਵੱਲੋਂ ਵੀ ਹਜੇ ਤੱਕ ਕੋਈ ਪੈਕੇਜ ਨਹੀਂ ਜਿਹੜਾ ਪੰਜਾਬ ਲਈ ਜਾਰੀ ਕੀਤਾ ਗਿਆ ਕੇਂਦਰ ਸਰਕਾਰ।
ਪੈਕੇਜ ਕਰਨਾ ਚਾਹੀਦਾ ਜੀ। ਵੇਖੋ, ਪਿਛਲੇ ਦਿਨੀ ਕਈ ਭਾਰਤ ਦੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਆਫਤਾਂ ਆਈਆਂ। ਇੱਕ ਤੇ ਇਹਨੂੰ ਕੌਮੀ ਆਫਤ ਡਿਕਲੇਅਰ ਕਰਨਾ ਚਾਹੀਦਾ, ਕੁਦਰਤੀ ਆਫਤ ਇਹਨਾਂ ਕਰਤਾ, ਤੇ ਜਿਵੇਂ ਉਦੋਂ ਪੈਕੇਜ ਉਸੇ ਵੇਲੇ ਹੁੰਦਾ, ਤੋ ਪੰਜਾਬ ਦੇ ਮਸਲੇ ਦੇ ਉੱਤੇ ਇਹਨਾਂ ਨੂੰ ਛੇਤੀ ਪੈਕੇਜ ਦੇਣਾ ਚਾਹੀਦਾ। ਔਰ ਜਿਹੜਾ ਵੀ ਲੋੜਵੰਦ ਆ, ਉਹ ਭਾਵੇਂ ਜ਼ਿਮੀਂਦਾਰ ਆ, ਭਾਵੇਂ ਮਜ਼ਦੂਰ ਆ, ਭਾਵੇਂ ਕੋਈ ਗਰੀਬ ਆ, ਬਿਨਾਂ ਕਿਸੇ ਪੱਖਪਾਤ ਤੋਂ ਉਹ ਹਰੇਕ ਨੂੰ ਜਿਹੜਾ ਉਹਦਾ ਮੁਆਵਜ਼ਾ ਉਹ ਮਿਲਣਾ ਚਾਹੀਦਾ। ਇਹ ਕੋਈ ਮੰਗ ਮੁੰਗ ਨਹੀਂ ਆ, ਇਹ ਸਾਡਾ ਹੱਕ ਆ, ਕਿਉਂਕਿ ਜਦੋਂ ਸਾਰਿਆਂ ਨੂੰ ਦਿੱਤਾ ਜਾਂਦਾ ਤੇ ਪੰਜਾਬ ਨੂੰ ਵੀ ਦੇਣਾ ਚਾਹੀਦਾ। ਬਾਕੀ ਇਥੋਂ ਦਾ ਜਿਹੜਾ ਹਾਕਮ ਆ ਉਹਨੂੰ ਅੱਗੇ ਤੋਂ ਇਹ ਅਗਾਹ ਰਹਿਣਾ ਚਾਹੀਦਾ ਵੀ ਆਪਾਂ ਪਹਿਲਾਂ ਤੋਂ ਹੀ ਕੰਮ ਕਰ ਲਈਏ ਤਾਂ ਕਿ ਇੰਨਾ ਵੱਡਾ ਭਿਆਨਕ ਤੇ ਤਰਾਸਦੀ ਸਾਨੂੰ ਨਾ ਝੱਲਣੀ ਪਵੇ।
ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰ ਰਹੇ ਹੋ?
ਪੰਜਾਬ 'ਚ ਸਰਕਾਰ ਤੇ ਇਹਨਾਂ ਦੀ ਆ, ਇਹਨਾਂ ਨੂੰ ਕਵਾਂਗੇ ਆਪਾਂ, ਇਹ ਸੂਬੇ ਦੇ ਜ਼ਿੰਮੇਵਾਰ ਲੋਕ ਆ। ਔਰ ਕਿੱਡੀ ਹਾਸੋਹੀਣੀ ਗੱਲ ਆ ਵੀ ਮੰਤਰੀ ਆਪ ਬੈਠੇ ਆ, ਉਹ ਕਹੀਆਂ ਕੁਈਆਂ ਲੈ ਕੇ, ਉਹ ਆਪਣੇ ਦਫ਼ਤਰ 'ਚ ਬਹਿ ਕੇ ਸਾਰਾ ਨਿਸ਼ਾਨਦੇਹੀ, ਸਾਰਾ ਉੱਥੋਂ ਸਿਸਟਮ ਚਲਾਉਣ ਵੀ ਕਿੰਨਾ ਪ੍ਰਬੰਧ ਥੱਲੇ ਗਿਆ, ਕਿੰਨੇ ਲੋਕ ਥੱਲੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਲੱਗੇ ਆ, ਕਿੰਨੀਆਂ ਮਸ਼ੀਨਾਂ ਲੱਗੀਆਂ ਵਾ, ਕਿਹੜੇ ਪਿੰਡ 'ਚ ਕੀ ਹਾਲਾਤ ਆ। ਇਹਨਾਂ ਨੂੰ ਪੂਰਨ ਤੌਰ ਦੇ ਉੱਤੇ ਨਿਗਰਾਨੀ ਰੱਖਣ ਦੀ ਲੋੜ ਆ। ਹੁਣ ਉਹ ਆਪ ਕਹਿ ਰਿਹਾ ਜੀ ਮਦਦ ਲਈ ਆਓ, ਤੇ ਫਿਰ ਸਰਕਾਰ ਕਾਹਦੇ ਲਈ ਲੋਕਾਂ ਨੇ ਚੁਣੀ? ਹਾਂ, ਲੋਕ ਲੱਗੇ ਆ। ਅੱਜ ਪੰਜਾਬ ਦੇ ਲੋਕਾਂ ਨੇ ਦੱਸਤਾ ਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ, ਪੰਜਾਬ 'ਚ ਪ੍ਰੇਮ ਪਿਆਰ ਭਾਈਚਾਰਾ ਸਾਰੇ ਧਰਮਾਂ 'ਚ ਆ। ਆਪਾਂ ਵੇਖ ਰਹੇ ਹਾਂ ਵੀ ਕਿਵੇਂ ਨਿਸ਼ਾਨ ਸਾਹਿਬ ਲਾ ਕੇ ਸਿੱਖ ਜਵਾਨੀ, ਪੰਜਾਬ ਦੀ ਜਵਾਨੀ, ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਲੋਕ ਵੀ ਕਿੱਦਾਂ ਇੱਕ ਦੂਜੇ ਦੀ ਮਦਦ ਕਰ ਰਹੇ ਆ, ਰਾਹਤ ਸਮੱਗਰੀ ਪਹੁੰਚਾ ਰਹੇ ਆ, ਡੂੰਘੇ ਤੇ ਡੂੰਘੇ ਪਾਣੀਆਂ ਜਾ ਰਹੇ ਆ। ਪਰ ਸਰਕਾਰਾਂ ਨੂੰ ਅੱਗੇ ਤੋਂ ਅਗਾਹ ਰਹਿਣਾ ਚਾਹੀਦਾ ਤੇ ਪ੍ਰੋਪਰ ਪ੍ਰਬੰਧ ਕਰਨੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।